ਅੱਜ ਪੂਰੇ ਦੇਸ਼ ਭਰ ਵਿੱਚ ਯੋਗ ਦਿਵਸ ਮਨਾਇਆ ਗਿਆ। ਇਸ ਦਰਮਿਆਨ ਸਮਾਣਾ ਦੇ ਪਬਲਿਕ ਕਾਲਜ, NSS, NCC ਤੇ ਗੋਪਾਲ ਭਵਨ ਸਮੇਤ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਯੋਗ ਦਿਵਸ ਮਨਾਇਆ ਗਿਆ। ਇਸ ਦੇ ਨਾਲ ਹੀ ਵੱਖ-ਵੱਖ ਥਾਵਾਂ ਤੇ ਯੋਗ ਕੈਂਪਾਂ ਦਾ ਆਯੋਜਨ ਕੀਤਾ ਗਿਆ। ਨਿਯਮਤ ਯੋਗ ਅਭਿਆਸ ਹਰ ਉਮਰ ਦੇ ਲੋਕਾਂ ਲਈ ਫਾਇਦੇਮੰਦ ਹੁੰਦਾ ਏ। ਇਹ ਗੈਰ ਸੰਚਾਰੀ ਬਿਮਾਰੀਆਂ ਨੂੰ ਰੋਕਣ 'ਚ ਤੇ ਕੰਟਰੋਲ ਕਰਨ 'ਚ ਮਦਦ ਕਰਦਾ ਏ। ਪਬਲਿਕ ਕਾਲਜ ਦੇ ਪ੍ਰਿੰਸੀਪਲ ਹਰਕਿਰਤ ਸਿੰਘ, BDPO Harpreet Singh ਨੇ ਕਿਹਾ ਕਿ ਅੱਜ ਦੇ ਇਸ ਯੋਗ ਕੈਂਪ ਵਿੱਚ 200 ਤੋਂ ਵੱਧ ਵਿਦਿਆਰਥੀਆਂ ਨੇ ਭਾਗ ਲਿਆ। ਉਹਨਾਂ ਅੱਗੇ ਕਿਹਾ ਕਿ ਅੱਜ ਦੇ ਆਧੁਨਿਕ ਯੁੱਗ ਵਿੱਚ ਤੇ ਰੁਝੇਵਿਆਂ ਭਰੇ ਜ਼ਿੰਦਗੀ 'ਚ ਯੋਗ ਸਰੀਰ ਨੂੰ ਤੰਦਰੁਸਤ ਰੱਖਣ ਵਿੱਚ ਮਦਦ ਕਰਦਾ ਏ। ਸਾਰੇ ਸਰੀਰਕ ਅਤੇ ਮਾਨਸਿਕ ਰੋਗਾਂ ਨੂੰ ਸਰੀਰ ਤੋਂ ਦੂਰ ਰੱਖਣ ਦੇ ਨਾਲ-ਨਾਲ ਯੋਗਾ ਹਰ ਕਿਸੇ ਦੇ ਜੀਵਨ ਵਿੱਚ ਸਕਾਰਾਤਮਕ ਪ੍ਰਭਾਵ ਪੈਦਾ ਕਰਦਾ ਏ। ਰੋਜ਼ਾਨਾ ਯੋਗ ਕਰਨ ਨਾਲ ਸਰੀਰਕ ਅਤੇ ਮਾਨਸਿਕ ਊਰਜਾ ਦੇ ਵਿਕਾਸ ਦੇ ਨਾਲ-ਨਾਲ ਤਣਾਅ ਅਤੇ ਡਿਪਰੈਸ਼ਨ ਵੀ ਘੱਟ ਹੁੰਦੇ ਹਨ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਸਰ, ਇਹ ਅੱਜ ਯੋਗ ਦਿਵਸ ਮਨਾਇਆ, ਯੋਗ ਦਾ ਕੀ ਜੀਵਨ ਦੇ ਕਿੰਨੀ ਜ਼ਰੂਰਤ ਹੈ ਅੱਜ ਕੇ ਸਮੇਂ ਦੇ ਵਿੱਚ?
ਅੱਜ ਜੋ ਅੰਤਰਰਾਸ਼ਟਰੀ ਯੋਗ ਦਿਵਸ ਸੀ, ਉਹ ਪਬਲਿਕ ਕਾਲਜ ਦੇ ਵਿੱਚ NSS department, NCC department ਦੇ ਵੱਲੋਂ ਜਿਹੜਾ ਹੈ ਮਨਾਇਆ ਗਿਆ, ਜਿਹਦੇ ਵਿੱਚ ਸਾਡੇ ਕੋਲੇ ਜਿਹੜਾ 200 ਤੋਂ ਵੱਧ ਜਿਹੜੇ ਵਿਦਿਆਰਥੀ ਵਲੰਟੀਅਰ ਪਹੁੰਚੇ ਹੋਏ ਸੀਗੇ। ਬੜਾ ਉਤਸ਼ਾਹ ਸੀ ਵਿਦਿਆਰਥੀਆਂ ਦੇ ਵਿੱਚ ਤੇ ਇਸ ਦੇ ਮੌਕੇ ਅਸੀਂ ਵਿਦਿਆਰਥੀਆਂ ਨੂੰ ਇਹੀ ਮੈਸੇਜ ਦਿੱਤਾ ਕਿ ਸਾਨੂੰ ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਦੇ ਲਈ ਅਸੀਂ ਯੋਗ ਨੂੰ ਅਪਣਾਈਏ ਆਪਣੀ ਜ਼ਿੰਦਗੀ ਦੇ ਵਿੱਚ, ਕਿਉਂਕਿ ਪੁਰਾਤਨ ਸਮੇਂ ਦੇ ਵਿੱਚ ਜਿਹੜਾ ਹੈ ਯੋਗ ਦੇ ਨਾਲ ਹੀ ਸਰੀਰ ਨੂੰ ਤੰਦਰੁਸਤ ਰੱਖਿਆ ਜਾਂਦਾ ਸੀ। ਇਸ ਲਈ ਫਿਊਚਰ ਦੇ ਵਿੱਚ, ਭਵਿੱਖ ਦੇ ਵਿੱਚ ਆਪਣੀ ਤੰਦਰੁਸਤੀ ਦਾ ਰਾਜ ਅਸੀਂ ਯੋਗ ਨੂੰ ਅਡਾਪਟ ਕਰੀਏ, ਅਪਣਾਈਏ ਜੀ।
Thank you. Gurpreet ji, क्या कहोगे आज ਇੰਟਰਨੈਸ਼ਨਲ ਯੋਗ ਡੇ ਔਰ ਯੋਗ ਦਾ ਕਿੰਨਾ ਜ਼ਿੰਦਗੀ में ਜ਼ਰੂਰਤ ਬਣ ਗਈ ਹੈ?
ਸਰ, ਜਿਹੜਾ ਅੱਜ ਇੰਟਰਨੈਸ਼ਨਲ ਯੋਗ ਡੇ ਮਨਾਇਆ ਜਾਂਦਾ, ਪੂਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ ਅਤੇ ਇਹਦਾ ਬਹੁਤ ਹੀ ਇੰਪੋਰਟੈਂਸ ਹੈ ਸਾਡੀ ਲਾਈਫ ਦੇ ਵਿੱਚ। ਜਿਵੇਂ ਅੱਜ ਕੱਲ੍ਹ ਬਿਮਾਰੀਆਂ ਚੱਲ ਰਹੀਆਂ ਨੇ ਜਾਂ ਕੋਈ ਐਕਟਿਵਨੈਸ ਨਹੀਂ ਹੈਗੀ, ਯੋਗਾ ਇੱਕ ਇਸ ਤਰ੍ਹਾਂ ਦੀ ਚੀਜ਼ ਹੈ ਜਿਹੜੀ ਮਤਲਬ ਐਕਸਰਸਾਈਜ਼ ਹੈ, ਜਿਸ ਦੇ ਨਾਲ ਸਾਰੀਆਂ ਸਰੀਰ ਦੀਆਂ ਬਿਮਾਰੀਆਂ ਦੂਰ ਕੀਤੀਆਂ ਜਾ ਸਕਦੀਆਂ ਨੇ ਅਤੇ ਵੱਡੇ ਤੋਂ ਵੱਡੀਆਂ ਬਿਮਾਰੀਆਂ, ਜਿਹੜਾ ਸਰੀਰ ਜੜ੍ਹ ਹੈ, ਉਹ ਐਕਟਿਵ ਹੋ ਜਾਂਦਾ।
ਠੀਕ, thank you.